ਬਿਲਕੁਲ ਜੀ, ਫਿਲਮ ਬਹੁਤ ਅੱਛੀ ਬਣੀ ਆ ਤੇ ਕਿਸੇ ਕਵੀ ਦੀ ਜ਼ਿੰਦਗੀ 'ਤੇ ਪਹਿਲੀ ਵਾਰ ਫਿਲਮ ਬਣੀ ਹੈ ਤੇ ਪੰਜਾਬੀ ਵਿੱਚ ਪਹਿਲ ਹੋਈ ਆ ਤੇ ਪਹਿਲ ਕਦਮੀ ਹੈ ਤੇ ਬੜਾ ਚੰਗਾ ਲੱਗਿਆ ਕਿ ਫਿਲਮ ਦੇ ਕੁਝ ਸੀਨ ਦੇਖੇ ਆ ਸਟੂਡੀਓ 'ਚ। ਬਹੁਤ ਅੱਛੀ ਫਿਲਮ ਹੈ ਔਰ 19 ਅਪ੍ਰੈਲ ਨੂੰ ਸਾਰੇ ਪਰਿਵਾਰਾਂ ਸਮੇਤ, ਦੋਸਤਾਂ ਮਿੱਤਰਾਂ ਸਮੇਤ ਜਾ ਕੇ ਫਿਲਮ ਦੇਖੋ, ਫਿਲਮ ਅੱਛੀ ਲੱਗੇਗੀ ਡੈਫੀਨੇਟ।
ਜੀ।
ਮੇਰਾ ਸਿਰਫ ਇੱਕ ਦਿਨ ਦਾ ਮੇਰਾ ਇੱਕ ਦੋ ਸੀਨ ਹੈ, ਉਹ 'ਚ ਇੱਕ ਜ਼ਿਮੀਂਦਾਰ ਬੰਦਾ, ਜ਼ਮੀਨ ਵਾਲਾ ਬੰਦਾ ਜਿਹੜਾ ਵੈਸੇ ਉਹ ਮਹਿਫਲਾਂ ਦਾ ਸ਼ੌਕੀਨ ਆ, ਖਾਂਦੇ ਪੀਂਦੇ ਬੈਠ ਕੇ ਸੱਜਣ ਮਿੱਤਰ ਮਹਿਫਲਾਂ ਲਾਉਂਦੇ, ਕੋਈ ਸ਼ੇਰੋ ਸ਼ਾਇਰੀ ਕਰਦੇ, ਉਹ ਛੋਟਾ ਜਿਹਾ ਰੋਲ ਹੈ, ਪਰ ਫਿਲਮ ਬਹੁਤ ਅੱਛੀ ਬਣੀ ਹੈ।
ਜੀ, ਬਿਲਕੁਲ, ਜਿਵੇਂ ਦੇਵੀ ਭਾਈ ਨੇ ਕਿਹਾ, ਸੋ ਫਿਲਮ 'ਚ ਤੁਹਾਨੂੰ ਜੇ Debi Makhsoospuri ਹੋਣੀ ਨੇ ਤਾਂ ਉਹ ਦੇਬੀ ਭਾਜੀ ਨਹੀਂ ਲੱਗਣਗੇ, ਉਹ ਫਿਲਮ ਦੇ ਕਰੈਕਟਰ ਹੀ ਲੱਗਣਗੇ। ਜੇ ਮੈਂ ਆ ਫਿਲਮ 'ਚ ਤਾਂ ਤੁਹਾਨੂੰ ਉੱਥੇ ਬੰਟੀ ਨਹੀਂ ਦਿਸੂਗਾ, ਜੈਤਾ ਮੇਰਾ ਕਰੈਕਟਰ ਹੈ ਉਹ ਵੀ ਦਿਸੂਗਾ। ਕੇਵਲ ਢਿੱਲੋਂ ਭਾਜੀ ਉਹ 'ਤੇ ਮਤਲਬ ਜਿਵੇਂ ਉਸਤਾਦ ਹੈਗੇ ਹੀ ਨੇ ਅਸਲ ਲਾਈਫ 'ਚ ਵੀ, ਸੋ ਫਿਲਮ 'ਚ ਵੀ ਉਸਤਾਦ ਨੇ। ਸੋ ਬੜਾ ਵਧੀਆ ਐਕਸਪੀਰੀਅੰਸ ਕਰਕੇ ਤੁਸੀਂ ਸਾਰੇ ਨਿਕਲੋਗੇ ਜਦੋਂ ਥੀਏਟਰ 'ਚ ਜਾਓਗੇ। 19 ਤਰੀਕ ਨੂੰ ਇਹ ਫਿਲਮ ਲੱਗਣੀ ਹੈ ਸ਼ਾਇਰ, ਤੁਸੀਂ ਦੇਖੋਗੇ। ਬਾਕਮਾਲ ਕੰਮ ਕੀਤਾ ਨੀਰੂ ਮੈਮ ਹੋਣਾ ਨੇ, ਸਰਤਾਜ ਹੋਣਾ ਨੇ, ਬਾਕੀ ਸਾਰਿਆਂ ਨੇ ਵੀ, ਤੁਹਾਨੂੰ ਚੰਗਾ ਲੱਗੂਗਾ।
ਜੀ, ਔਰ ਬੜੀ ਖੁਸ਼ੀ ਹੈ ਵਾਲੀ ਫਿਲਮ ਕਰਕੇ। ਸ਼ਾਇਰ ਦੇ ਵਿੱਚ ਮੇਰਾ ਇੱਕ ਉਸਤਾਦ ਦਾ ਕਰੈਕਟਰ ਹੈ, ਯਾਨੀ ਮੈਂ ਦੋਨੋਂ ਹੀਰੋ ਹੀਰੋਇਨ ਦੇ ਵਿਚਕਾਰ ਹਾਂ, ਇੱਕ ਦਾ ਪਿਓ ਹਾਂ, ਇੱਕ ਦਾ ਉਸਤਾਦ ਹਾਂ। ਸੋ ਇਹਦੇ ਵਿੱਚ ਬੜੇ ਅਲੱਗ ਅੰਦਾਜ਼ ਦੇ ਵਿੱਚ ਇਹ ਅਦਾਕਾਰੀ ਦਾ ਵੀ ਅੰਦਾਜ਼ ਹੈ, ਇਹਦੇ ਵਿੱਚ ਸ਼ਾਇਰੀ ਹੈ, ਇਹਦੇ ਵਿੱਚ ਫਿਲਮ 'ਚ ਜਿਸ ਤਰ੍ਹਾਂ ਜਗਦੀਪ ਨੇ ਲਿਖੀ ਹੈ, ਪੂਰਾ ਇੱਕ ਲਿਟਰੇਰੀ ਮਾਹੌਲ ਹੈ, ਔਰ ਜਿਸ ਤਰ੍ਹਾਂ ਉਹਦੇ ਨੇ ਉਸ ਨੂੰ ਫਿਲਮ ਨੂੰ ਪੂਰਾ ਡਾਇਰੈਕਟ ਕੀਤਾ, ਡਿਜ਼ਾਈਨ ਕੀਤਾ, ਔਰ ਬੜਾ ਹੀ ਕਹਿ ਲਓ ਕਿ ਕਲਾਸਿਕ ਕਲਟ ਵਾਲੀ ਫਿਲਮ ਆ ਰਹੀ ਹੈ, ਜਿਹੜਾ ਕਿ ਦਰਸ਼ਕਾਂ ਦਾ ਇੱਕ ਵਾਰੀ ਬਿਲਕੁਲ ਅੰਦਾਜ਼ ਬਦਲ ਦੇਗੀ ਇਹ ਫਿਲਮ ਜਿਹੜੀ ਹੈ, ਔਰ ਪੰਜਾਬੀ ਫਿਲਮ ਇੰਡਸਟਰੀ ਦਾ ਵੀ ਇਸ ਫਿਲਮ ਦੇ ਨਾਲ ਇੱਕ ਨਵੇਂ ਯੁੱਗ ਦਾ ਆਰੰਭ ਹੋਏਗਾ।